ਇਹ ਵੀ ਰਿਕਾਰਡ ਤੋੜਾਗਾ ਮੇਲਾ ਬਾਈ, ਪੂਰੇ ਜਿਤਨੇ ਕਹਦੇ ਉਨੇ ਥੋੜੇ, ਸਾਰੇ ਰਿਕਾਰਡ ਤੋੜਨੇ ਇਸ ਮੇਲੇ ਨੇ ਬਾਈ। ਇੱਕ, ਦੋ, ਤਿੰਨ, ਚਾਰ, ਪੰਜਵੀਂ ਜਗ੍ਹਾ ਵੜ ਕਾ ਜਾ ਕੇ ਟਰੈਕਟਰ ਦੇਖਣਾ ਬੜਾ। ਬਾਕੀ ਬਾਈ ਅੱਜ ਕੱਲ ਜ਼ਿਮੀਂਦਾਰਾਂ ਦੀ ਸਹੂਲਤ ਵਾਸਤੇ ਬਹੁਤ ਚੀਜ਼ਾਂ ਕਰਦੀ, ਇਹ ਏਸੀ ਕੈਬਨ ਕਰਦੀ ਸਾਰੀ ਚੀਜ਼ਾਂ, ਚਾਹੇ ਉਹ ਟਰੈਕਟਰ ਹੋ ਗਿਆ ਜਾਂ ਕੰਬਾਈਨ ਹੋ ਗਈ। ਬਾਕੀ ਫਾਰਮ ਟਰੱਕ ਦੱਸਾਂ ਬਾਈ, ਉਸ ਪਾ ਆ ਗਿਆ, ਕਬੋਟਾ ਪਾ ਗਿਆ। ਕਬੋਟਾ ਨੇ ਬਹੁਤ ਸਾਰੇ ਸੁਧਾਰ ਕਰਦੀ ਇਸਕੇ ਅੰਦਰ, ਉਹ ਕਰਦੀ ਆ, ਉਹ ਕਰਦੀ ਆ। ਬਟ ਫਾਰਮ ਟਰੱਕ ਦੀ ਨਾ ਸਭ ਤੋਂ ਜਿਹੜੀ
ਬੇਸ਼ੱਕ ਮਹਿਕਮੇ ਦੀ ਜ਼ਿੰਮੇਵਾਰੀ ਆ ਕਿ ਕਿਸਾਨ ਨੂੰ ਜੋ ਚੀਜ਼ ਦੀ ਲੋੜ ਆ ਗਈ, ਉਹੀ ਮਿਲੇ।
ਬਾਕੀ ਬਾਈ ਉਰਾ ਗੱਡੀ ਕੀ ਜਗ੍ਹਾ ਮਿਲੀ ਆ, ਉਹ ਕਿੰਨੀ ਦੂਰ ਆ ਗਏ ਹੈ ਆਪਾਂ ਬਾਈ। ਗੱਡੀ ਗਈ, ਉਹ ਦੇਖੋ ਪਾਰਕਿੰਗ, ਉਹ ਸਾਰੀ ਨਾ ਭਰੀ ਪੜੀ ਆ ਬਾਈ, ਯੋ ਪਾਰਕਿੰਗ। ਬਾਈ ਜਗ੍ਹਾ ਨਹੀਂ ਮਿਲ ਰਹੀ ਹੈ, ਜਗ੍ਹਾ ਦੇਖੋ ਕਹਾਂ ਮਿਲੇਗੀ ਕਹਾਂ ਨਹੀਂ।
ये सामान मिला दिल्ली के वापस आलू वाले।
ਬਾਈ ਕਰਾਂ ਨਾ ਘੱਟੋ ਘੱਟ ਵੀ ਦਸ ਪੰਦਰਾਂ ਟੈਂਪੂ ਆ ਜਿਹੜੇ ਫ੍ਰੀ ਆਫ ਕੋਸਟ ਚੱਲ ਰਹੇ ਹੈ।
ਪੰਦਰਾਂ ਇੱਧਰ, ਪੰਦਰਾਂ ਉੱਧਰ।
ਅੱਛਾ, ਤੀਹ ਟੈਂਪੂ ਲਾ ਰਖੇ ਬਾਈ। ਕਰ ਡਰਾਈਵਰ ਨੂੰ ਦੇ ਗੱਡੀ, ਮਾਂ ਚਲਾ ਬਾਈ, ਪਿੱਛੇ ਸਾਹ ਬੈਠਾਂਗੇ ਆਰਾਮ ਤੇ।
ਕਰਕੇ ਤੰਗ ਰੇ।
ਇਹਦੀ ਸੀਟਾਂ ਕਾ ਅੱਛਾ ਹੋ ਜੀ। ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਥਾਵੇਂ ਸਾਰੇ ਹੋਵੋਗੇ ਵਧੀਆ, ਆਲ ਗੁੱਡ, ਆਪਾਂ ਵੀ ਵਧੀਆ ਬਾਈ। ਬਾਕੀ ਮਿੱਤਰੋ, ਜਿਸ ਤਰ੍ਹਾਂ ਕਿ ਸਾਨੂੰ ਸਾਰਿਆਂ ਨੂੰ ਹੀ ਪਤਾ ਤਾਂ ਬਾਈ, ਪਹਿਲਾਂ ਵੀ ਬਲੋਗਾਂ ਮਾ ਵੀ ਰੀਲ ਪਾ ਕੇ ਵੀ ਸਾਰਿਆਂ ਨੂੰ ਦੱਸੀ ਤਾਂ ਵੀਹ ਤਰੀਕ ਆਪਣਾ ਨਾ ਕਿਸਾਨੀ ਮੇਲਾ ਕਰਾ ਰਹੇ ਆ ਪੋਟੈਟੋ ਗਰੋਵਰਸ ਵਾਲੇ ਬਾਈ। ਤੋ ਅੱਜ ਵੀਹ ਤਰੀਕ ਆ ਬਾਈ, ਤੋ ਚਲਾਂ ਅੱਜ ਦੇਖਾਂ, ਬਾਕੀ ਹੋਰ ਜਾਵਾਂਗੇ ਆਪਣੇ ਕੋਲ ਦੋ ਤਿੰਨ ਬੰਦੇ ਹੋਰ ਕਰੇ ਆ। ਮਾਂ ਇਕੱਲਾ ਬੰਦਾ ਵੀ ਕਿਆ ਕਰਾਂਗਾ, ਗੌਰ ਬੁਰਾ ਹੈ ਨਹੀਂ, ਦਵਿੰਦਰ ਵੀ ਜੀ ਦਾ, ਅਮਨ ਦਾ, ਹਰਜੇਸ਼ ਦਾ, ਰਿੰਕੂ ਦਾ। ਮਾਂ ਚੱਲ ਤਿੰਨ ਚਾਰ ਬੰਦੇ ਹੋ ਜਾਣਗੇ ਬਾਈ, ਕਹਿੰਦਾ ਦਾ ਸਾਥ ਜਾ ਹੋ ਜਾਏਗਾ। ਕਹਿੰਦਾ ਇਕੱਲੇ ਬੰਦੇ ਨੇ ਵੀ ਜਾਣਾ ਗੱਡੀ ਮੈਂ, ਕਹਿੰਦਾ ਉਹ ਚਾਰ ਭਾਈ ਵਗ ਜਾਣਗੇ ਗੱਡੀਆਂ ਬਾਤਾਂ ਕਰਦੇ, ਠੀਕ ਨਹੀਂ। ਬਾਕੀ ਆਪਣੇ ਤੇ ਪੜ ਜਾਣਾ ਬਾਈ ਸੌ ਕਿਲੋਮੀਟਰ ਕੇ ਕਰੀਬ ਪੜ ਜਾਣਾ, ਸੌ ਤੇ ਵੱਧੋ ਪੜਾਗਾ, ਇੱਕ ਸੌ ਦਸ ਵੀ ਪੜ ਜਾਏਗਾ, ਕਿਉਂਕਿ ਜਿਹੜਾ ਉਹ ਹੈਗਾ ਬਾਈ ਉਹ ਮੇਲਾ ਹੈਗਾ ਮੁੱਲਾਂਪੁਰ ਦਾਖਾਂ, ਲੁਧਿਆਣੇ ਦੇ ਨਾ ਕ੍ਰੋਸ ਕਰਕੇ ਆਇਆ ਬਾਈ ਉਹ। ਚਲੋ ਮੈਂ ਕਿਹਾ ਚਲੋ ਚਲਾਂਗੇ ਬਾਈ ਮੁੱਲਾਂਪੁਰ ਦਾਖਾਂ, ਕੈਸਾ ਨਾਮ ਦਾ ਇਹ ਕਿਲੇ ਹੈ ਮਾਲਕਾ ਨਾਮ, ਸ਼ੁਕਰ ਹੈ ਮਾਲਕਾ ਤੇਰਾ।
ਬਾਈ ਆਪਣੇ ਉੱਧਰ ਦਾ ਧੁੱਪ ਪੜ ਰਹੀ ਸੀ ਬਿਲਕੁਲ, ਪੂਰਾ ਮੀਂਹ ਪੜ ਰਿਹਾ। ਮੀਂਹ ਪੜ ਨਹੀਂ ਰਿਹਾ, ਮੀਂਹ ਪੜ ਕਾ ਹਟ ਲਿਆ ਹੈ ਨਾ, ਪਰ ਪੜਿਆ ਹੋਇਆ ਤਾਜ਼ਾ ਬਿਲਕੁਲ।
ਹੂੰ
ਦੇਖ ਪਾਣੀ ਕੀ ਬੁਛਾਰ ਉੱਡ ਰਹੀ ਪੂਰੀ, ਪਰ ਆ ਰਿਹਾ ਮੀਂਹ ਬਾਈ ਥੋੜਾ ਥੋੜਾ। ਇਹ ਦੇਖੋ ਟਿਮ ਟਿਮ ਪੜੋ ਰਹੀ ਆ ਹੈ।
ਅੱਗੇ ਨੂੰ ਵੱਧਦਾ ਜਾ ਰਿਹਾ, ਅੱਗੇ ਨੂੰ ਵੱਧਦਾ ਜਾ ਰਿਹਾ।
ਹਾਂ, ਵੱਧਦਾ ਜਾ ਰਿਹਾ ਬਾਈ। ਬਾਕੀ ਹਮੇ ਪਹੁੰਚ ਗਏ ਬਾਈ ਮੰਡੀ ਗੋਬਿੰਦਗੜ੍ਹ।
It's so special.
ਮਾਰੀ ਤਾਂ ਕਿਸਮਤ ਵਾ ਹੈ ਹੀ ਨਹੀਂ ਨਾ ਅਮਨ, ਕਦੇ ਮੇਲਾ ਸੁੱਖੀ ਸਾਂਦੀ ਦੇਖ ਲਿਆ ਉਹ ਹੈ।
ਹੂੰ ਸਾਤਾ ਹੀ ਜਿੰਨੀ ਵਾਰੀ ਗਏ।
ਹਾਂ, ਅੱਜ ਇਸ ਤਾਂ ਪਹਿਲੀ ਵਾਰੀ ਆਇਆ।
ਹੂੰ
ਰਿੰਕੂ ਨੂੰ ਤਾਂ ਆਉਂਦੇ ਨੂੰ ਕਾਫੀ ਸਾਲ ਹੋ ਗਏ ਹੈ ਨਾ। ਬਰਸਾਤ ਮੈਂ ਘੁੰਮੇ ਭੈਣ ਜੀ ਯਾਦ ਨਾ ਰਹੇ, ਛਤਰੀ ਲੈ ਕੇ ਆਉਂਦੇ ਇੱਕ ਦੋ ਤੋਂ ਯਾਰ ਹੈ।
ਹੋਰ ਯਾਰ।
ਬਾਹਰ ਬੰਦਾ ਪਾਰਕਿੰਗ ਮਾ ਤਾਂ ਖੜਾ ਕੇ ਤਾਂ ਚਲੇ ਜਾ ਅੰਦਰ ਤੱਕ। ਇੱਕ ਵਾਰੀ ਮੈਨੇ ਮੁੱਲ ਕੀ ਛਤਰੀਆਂ ਲਈ ਉਰੇ ਦਰਾਏ ਤੇ, ਹੋਰ ਭੈਣ ਚ ਚਾਰ ਛਤਰੀਆਂ ਲੈ ਕੇ ਆਏ।
ਹਾਂ, ਕੰਮ ਤਾਂ ਵੀ ਵੀ ਹੋਇਆ।
ਕੰਮ ਤਾਂ ਉਹੀ ਹੋ ਰਿਹਾ, ਬਰਸਾਤ ਵੀ ਜ਼ਿਆਦਾ ਆ ਗਈ।
ਦੁਕਾਨ ਵਾਲੇ ਕੀ ਦੁਕਾਨ ਵਾਲਾ ਕਰੇ ਮੇਰੀ ਆਪਣੀ ਆ, ਤੂੰ ਮਾਂ ਤਾਂ ਦੇ ਦੇ।
ਦੇ ਤਾਂ ਸਹੀ, ਮੈਂ ਆਪਣੀ ਨੂੰ ਕਹੀਂ ਤਾਂ ਭੈਣ ਦੇ ਚਾਰ ਛਤਰੀਆਂ ਲੈ ਕੇ ਬੈਠਿਆ ਕਹੀਂ।
ਹਾਂ,
ਮੈਂ ਦੇ ਦੇ ਸਾਲੇ ਦੋ ਸੌ ਰੁਪਏ ਕੀ, ਪਤਾ ਨਹੀਂ ਢਾਈ ਸੌ ਰੁਪਏ ਕੀ ਦੀ ਦੀ ਛਤਰੀ, ਪੁਰਾਣੀ ਛਤਰੀਆਂ।
ਪੁਰਾਣੀ ਨਹੀਂ,
ਇਹ ਮਾਰੀ ਮਜਬੂਰੀ ਦੀ ਵਹਾਂ ਸੌ ਕਿਲੋਮੀਟਰ ਆ ਗਿਆ ਦੇਖਣਾ ਆ।
ਕਹੀਂ ਤਾਂ ਭੈਣ ਜੋ ਕਿ ਡੇਢ ਡੇਢ ਸੌ ਕੀ ਮਿਲ ਰਹੀ ਆ।
ਹੋਰ ਲੈ ਆਂਦੇ ਯਾਰ ਛਤਰੀਆਂ ਘਰੀ ਘਰਾਂ ਪੜੀ ਵੀ ਤੇ ਯਾਰ।
ਹੂੰ, ਮੈਂ ਆਪ ਵੀ ਲਿਆ ਤਾਂ ਦੋ ਨਵੀਂ
ਉਹ ਦੋ ਸਕਮਾਂ ਹੀ ਬਾਈ ਦੀ ਮੇਰੇ ਪਾਸ, ਐਂਕਰ ਵਾਲਿਆਂ ਕੀ ਆਈ ਦੀ ਛਤਰੀਆਂ ਦੂਸਰੀ ਮਾਲ ਕੰਮ।
ਰੱਖੇ ਕਰਨਾ ਇੱਕ ਅੱਧੀ ਗੱਡੀਆਂ ਤੇਰਾ ਟੂਰ ਬਣਦਾ ਰਹਾ।
ਹਾਂ, ਮੈਨੂੰ ਰੱਖਣੀ ਪੜਾਗੀ ਇੱਕ ਅੱਧੀ ਤੇ ਨਾ।
ਬੜੇ ਵਾਲੀ ਰੱਖੋ ਜਿਹੜੇ
ਹੂੰ, ਨਾ ਨਾ, ਉਹ
ਹੋਰ
ਵੋਡਾਫੋਨ ਵਾਲੇ, ਏਅਰਟੈਲ ਵਾਲੇ ਰੱਖਣ।
ਜਿਹੜੀ ਬੜੀ ਹੋਆ ਜ਼ਿਆਦਾ ਨਾ
ਜੇ ਮੈਂ ਚਾਰ ਵਾਈ ਜਾਂਦੇ ਆ।
ਚਾਰ ਆਵਾਜ਼ ਕਰਾਂ।
ਆ ਉਸਕਾ ਹੀ ਫਾਇਦਾ ਹੈ ਨਾ।
ਹੋਰ ਕਿਆ, ਏਅਰਟੈਲ ਵਾਲੀ।
ਛੋਟੀ ਤੇ ਰੱਖਣੀ ਪੜਾਈ, ਮੇਰੇ ਪਾਸ ਸਾਰਾ ਸਮਾਨ ਪੜਿਆ, ਬਸ ਉਹੀ ਨਹੀਂ ਹੈ ਕਹਿਣਾ ਤੇਰੇ ਛਤਰੀ ਗਈ ਆ।
ਛੋਟੀ ਛੋਟੀ ਨਾ ਦੋ ਤਿੰਨ ਲਿਫਾਫੇ ਪਾ ਕੇ ਰੱਖ ਲਈ ਤੇ ਕਿੱਟ ਪੜੀ ਰਹਾ, ਟੂਲ ਕਿੱਟ।
ਹੂੰ ਹਾਂ, ਮੇਰੇ ਕੋਲ ਪੜਿਆ ਸਾਰਾ ਸਮਾਨ ਰੱਖੋ ਮੈਂ ਤਾਂ ਬਾਈ A to Z, ਮੈਂ ਨਹੀਂ ਘੋਲ ਕਰਦਾ ਹੈ। ਦੇਖੋ ਵਿਜ਼ੀਬਿਲਟੀ ਬਿਲਕੁਲ ਜ਼ੀਰੋ ਹੋ ਗਈ।
ਗੇਟ ਖੋਲ ਲਿਆ ਆਪਨੇ।
ਬਾਕੀ ਬਾਈ ਲੁਧਿਆਣੇ ਵਾਲਾ ਐਨ ਐਚ ਚੁਤਾਲੀ ਛੋੜ ਦਿਆ, ਇਹ ਇੱਧਰ ਨੂੰ ਜਾ ਰਹੇ ਆ। ਪਤਾ ਤਾਂ ਨਹੀਂ ਇਸ ਰੋਡ ਦਾ ਨਾਮ ਕਿਆ ਆ। ਆਉਂਦੋ ਦੋਰਾਹੇ ਵਾਲਾ ਹੀ ਕਹਾਂ ਬਾਈ ਨੂੰ, ਨਹਿਰੋਂ ਨਹਿਰ ਜਾ ਹੈ। ਬਾਕੀ ਗੂਗਲ ਮੈਪ ਲਾ ਲਿਆ ਕਿਉਂਕਿ ਅੱਗੇ ਪਤਾ ਨਹੀਂ ਲੱਗਦਾ ਬਾਈ।
ਡੈਸਟੀਨੇਸ਼ਨ ਮੈਂ ਤਾਂ ਪਹੁੰਚ ਗਏ, ਪਰ ਇੰਨੀ ਕੁ ਜ਼ਿਆਦਾ ਭੀੜ ਹੋ ਰਹੀ ਵੀ ਗੱਡੀ ਕਹਾਂ ਖੜਾਵਾਂ ਉਹ ਨਹੀਂ ਸਮਝ ਆ ਰਿਹਾ। ਆਪਾਂ ਥੋੜਾ ਲੇਟ ਵੀ ਆਏ ਤਾਂ ਕਰਕੇ ਵੀ ਹੈ ਨਾ, ਪਹਿਲਾਂ ਪਹਿਲਾਂ ਤਾਂ ਲਾ ਵੀ ਗਏ ਲੋਕ।
ਨਹੀਂ ਆ ਰਹੇ ਹਲੇ ਤਾਂ ਲੋਕ।
ਹਾਂ, ਲੋਕ ਤਾਂ ਆਓ ਰਹੇ, ਚਲੋ
ਲੋਕ ਤਾਂ ਕਰਨਾ ਹੀ ਹੈ ਨਾ।
ਕੱਲ ਤੱਕ ਵੀ ਆਈ ਜਾਣਗੇ ਲੋਕ ਤਾਂ। ਭੀੜ ਪੂਰੀ ਹੋ ਰਹੀ, ਇੱਕ ਕਿਲੋਮੀਟਰ ਤੱਕ ਗੱਡੀਆਂ ਹੀ ਗੱਡੀਆਂ ਖੜੀ ਆ। ਬਾਕੀ ਇਨਕਾ ਐਸਟੀਮੇਟ ਤਾਂ ਬਾਈ ਵੀਹ ਹਜ਼ਾਰ ਬੰਦੇ ਦਾ, ਵੀਹ ਹਜ਼ਾਰ ਕਿਸਾਨਾਂ ਨੇ ਆਉਣਾ। ਵੱਧ ਵੀ ਸਕਾਂ, ਘੱਟ ਵੀ ਸਕਾਂ। ਔਰ ਬਾਕੀ ਬਰਸਾਤ ਨਹੀਂ ਹੈ ਨਾ, ਇਹ ਫਾਇਦਾ ਵੀ ਹੋ ਗਿਆ।
ਛਤਰੀਆਂ ਤਾਂ ਹੋ ਗਈ।
ਛਤਰੀਆਂ ਟਾਲ ਹੋ ਗਈ ਵੀ ਉਹ ਤਾਂ ਵੀ ਮੀਂਹ ਨਾ ਆਵਾ ਫਿਰ ਔਖਾ ਹੋ ਜਾਏਗਾ। ਚੱਲ ਦੇਖਾਂ ਗੱਡੀ ਕੀ ਜਗ੍ਹਾ ਕਹੀਂ ਬਈ ਮਿਲ ਸੀ ਜਾ।
ਖੜਾ ਦੇਂਗੇ, ਖੜਾ ਦੇਂਗੇ ਜਿਸ ਤਰ੍ਹਾਂ
ਉਹਨੇ ਖੜਾ ਦੇਂਗੇ ਨਿਊ ਕਿਸੇ ਆਪਾਂ ਬਰਾਨੀ ਵੀ ਨਾ ਹੋਆ, ਆਪਾਂ ਦਾ ਇਹੋ ਮਕਸਦ ਆ ਇਹ ਵੀ ਨਿਊ ਤਾਂ ਇਸਕੇ ਪਿੱਛਾ ਲਾ ਦੇ, ਅਗਲਾ ਭੈਣ ਜੋ ਖੜਿਆ ਰਾਹ ਉਰਾ ਦੇਖੀ ਜੋ ਹੈ, ਉਸ ਚੀਜ਼ ਦਾ ਵੀ ਕੋਈ ਫਾਇਦਾ ਨਹੀਂ ਨਾ, ਆਪਾਂ ਨੇ ਕਿਸੇ ਨੂੰ ਪਰੇਸ਼ਾਨ ਵੀ ਨਹੀਂ ਕਰਨਾ ਹੈ।
ਹੂੰ।
ਹੈ ਕਹਾਂ ਨੂੰ ਆ ਉਹ
ਅੱਗਾ ਪੂਰਾ ਨਹੀਂ ਹੈ, ਪੂਰਾ ਨਹੀਂ ਹੈ ਅੱਗਾ।
ਹੈ ਅੱਗੇ ਹੀ ਹਲੇ
ਜਹਾਂ ਰੋਡ ਪਰ।
ਮੰਨਦਾ ਹੀ ਉਹ ਨਹੀਂ ਪਤਾ ਲੱਗ ਰਿਹਾ ਪੈਲਸ ਹੈ ਕਹਾਂ ਬਾਈ। ਸਾਰੇ ਮੈਂ ਗੱਡੀਆਂ ਖੜੀ ਦੇਖੋ, ਦੋ ਕਿਲੋਮੀਟਰ ਤੱਕ ਲੋਕ ਪੈਦਲ ਹੋ ਜਾ ਰਹੇ ਹੈ
ਹੂੰ।
ਹੂੰ
ਗੱਡੀ ਖੜਾ ਕਾ।
ਕਿਤਨਾ ਕੀੜਾ
ਹੋਰ ਠੀਕ
ਉਹ ਤੇਰੀ ਇੱਧਰ ਦੇਖ ਲੈਣਾ, ਉੱਧਰ ਹੀ ਕਾਰ ਹੈ। ਮਤਲਬ ਪੈਸੇ ਤਾਂ ਦੱਸੋ ਕਹਾਂ ਨੂੰ ਆ।
ਜਾਰੀ ਹਾਲੇ ਤਾਂ ਦੁਨੀਆ ਅੱਗੇ।
ਇਹ ਦੁਨੀਆ ਇੱਧਰ ਹੀ ਨਹੀਂ ਜਾ ਰਹੀ, ਮਤਲਬ ਇੱਧਰ ਹੈ ਅੱਗਾ ਹਲੀ ਗੁੰਜਾਇਸ਼।
ਹੂੰ। ਪਾਰਕਿੰਗ ਹੀ ਉਹ ਮੇਨ ਜੋ ਕਰੀ ਵੀ ਇਹਨੇ ਬੋਰਡ ਲੱਗ ਰਿਹਾ ਦੇਖ।
ਬਾਈ ਪਾਰਕਿੰਗ ਹੀ ਪਾਰਕਿੰਗ, ਇਤਨੀ ਕਿਤਨੀ ਪਾਰਕਿੰਗ।
ਪਾਰਕਿੰਗ ਵੀ ਛੋਟੀ ਪੜ ਗਈ।
ਉਹ ਇੱਕ ਚੱਕਰ ਹੋਰ ਵੀ ਹੋਗਾ, ਲੋਕ ਨਾ ਸਾਰੇ ਗੱਡੀਆਂ ਮਾ ਆਵਾ ਜਾਂ ਕੱਲਾ ਆਇਆ ਚਾਹੇ ਦਸ ਜਣੇ ਆ, ਫਿਰ ਵੀ ਅਗਲਾ ਗੱਡੀ ਮੈਂ ਹੀ ਆਵਾ, ਠੀਕ ਨਹੀਂ?
ਹੂੰ।
ਉਸ ਕਾਰਨ ਵੀ ਬਹੁਤ ਚੱਕਰ ਪੜ ਜਾ।
ਦੋ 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 ਬੰਦੇ ਲਾ ਲੈ ਗੱਡੀ।
ਦੋ ਦੋ ਬੰਦੇ ਲਾ ਲਏ ਚਾ ਗੱਡੀ ਪਿੱਛੇ ਐਵਰੇਜ ਕੱਢ ਲਏ, ਫਿਰ ਤਾਂ ਕਰਕੇ ਭੀੜ ਹੋ ਗਈ।
ਹੂੰ।
ਕਿਉਂ ਇੱਕ ਦੂਰ ਹੋ ਗਿਆ ਆਪਾਂ ਨੂੰ, ਇੱਕ ਸੌ ਵੀਹ ਪੱਚੀ ਕਿਲੋਮੀਟਰ ਵੜ ਗਿਆ, ਮੋਟਰਸਾਈਕਲ ਪਤਾ ਆਣੇ ਤੇ ਰਹੇ ਆਪਾਂ, ਗੱਡੀ ਮੈਂ ਹੀ ਆਵਾ ਬੰਦਾ, ਠੀਕ ਨਹੀਂ?
ਵੈਸੇ ਬੇਲੀ ਮੌਸਮ ਆ, ਚਾਰ ਤੋਂ ਹੋ ਜਹਾਂ ਗੱਡੀ ਵਿੱਚ, ਚਾਹੇ ਛੋਟੀ ਹੈ ਚਾਹੇ ਵੱਡੀ ਹੈ।
ਬੜੀਆ ਹਾਂ।
ਚਾਰ ਵੀ ਉਸ ਤੋਂ ਅਗਲਾ ਹਰੇਕ ਲੈ ਕੇ ਚਲਾ ਗਿਆ।
ਔਰ ਇਹ ਕੱਢਾ ਬਾਈ, ਬਾਈ ਜਗ੍ਹਾ ਨਹੀਂ ਮਿਲ ਰਹੀ ਹੈ, ਜਗ੍ਹਾ ਦੇਖੋ ਕਹਾਂ ਮਿਲੇਗੀ ਕਹਾਂ ਨਹੀਂ
ਇਹ ਸਮਾਨ ਵੀ ਲੱਦ ਲੈ ਕੇ ਵਾਪਸ ਆਲੂ ਵਾਲੀ ਮਸ਼ੀਨਾਂ ਦੇਖ
ਹੈ।
ਹਾਂ,
ਬੇਚਾਰੀ।
ਲੈ ਲੈ ਊਂ ਤਾਂ ਅਗਲੇ ਕੀ ਪਤਾ ਕਹਾਂ ਜਾ ਰਹੀ ਹੋ, ਨਿੰਦਵਾਰੀ ਹੋ।
ਇਹ ਤਾਂ ਕੋਈ ਜਿਮ ਜਾ ਰਹੀ ਹੈ ਡੀਲਰ ਡੂਲਰ ਵਾਲੇ।
इसका रास्ता कहाँ पार्किंग का? और है रास्ता है ना, वो देख
चल देखा ਅੱਗੇ ਨੂੰ ਚਲਾ। ਪੀ ਬੀ ਗਿਆਰਾਂ ਵਾਲੇ ਕੌਣ ਆ ਗਏ ਨੇ ਟਰਾਲੀ ਲੈ ਕਰ। ਮਾਰੇ ਜ਼ਿਲ੍ਹੇ ਮੈਂ ਕੋਈ ਬਣਾ ਰਿਹਾ, ਮੈਨੂੰ ਪਤਾ ਨਹੀਂ ਮਾਰੇ ਜ਼ਿਲ੍ਹੇ
क्या पता है।
हम्म पी बी ग्यारह वाले देख ले ले।
ਮੈਂ।
ਕਿਲੋਮੀਟਰ ਪੈਲਸ ਦੇ ਪਿੱਛੇ ਤੱਕ ਜਾਮ ਦਾ, ਉਸ ਤੇ ਅੱਗਾ ਦੋ ਕਿਲੋਮੀਟਰ ਪਰ ਟੈਂਪੂ ਲੱਗ ਰਹੇ ਆ, ਪਰ ਉਸ ਵਾਸਤੇ ਨਾ ਬਾਈ ਢਾਉਣੇ ਵਾਸਤੇ ਜ਼ਿਮੀਦਾਰ ਨਾ ਤਾਂ ਫਾਇਦਾ ਹੋਗਾ। ਉਹ ਆਗਾ ਪਾਰਕਿੰਗ ਮਿਲੀ ਭੈਣ ਜੋਗੀ, ਬੰਦਾ ਕਹਾਂ ਲਾਵਾ ਕਹਾਂ ਨਾ ਲਾਵਾ ਹੈ। ਉਰੇ ਦੇਖ ਲੈ।
ਜੇ ਟੈਂਪੂ लगे ਹੁੰਦੇ ਯਾਰ, ਪੈਦਲ ਨਹੀਂ ਜਾਂਦੇ तो मतलब ਪ੍ਰਾਈਵੇਟ ਸੁਵਿਧਾ ਲਗਾ ਹੁਣ ਯਾਰ ਕਾ ਪਤਾ ਲੱਗਾ।
ਚਲੋ ਪ੍ਰਾਈਵੇਟ, ਮਤਲਬ ਪ੍ਰਾਈਵੇਟ ਤਾਂ ਉਹੀ ਆ, ਪੈਸਾ ਤਾਂ ਲਗਾ ਗਈ। ਚੱਲ ਉਰਾ ਮਿਲ ਜੇਗੀ ਪਾਰਕਿੰਗ ਯਾਰ, ਪਾਰਕਿੰਗ ਤਾਂ ਮਿਲ ਗਈ, ਪੈਸੇ ਲੇਗਾ ਦਸ ਰੁਪਏ ਦੇਗਾ ਅਗਲਾ, ਲੈ ਜਾ ਯਾਰ, ਉਸ ਤੇ ਉੱਪਰ ਬੜੀ ਬਾਤ ਕਿਹੜੀ ਆ। ਸਿੱਧੀ ਕਰਕੇ ਲਾਵਾਂ ਹੈ ਨਾ।
ਹੂੰ
ਬਾਕੀ ਬਾਈ ਉਰਾ ਗੱਡੀ ਕੀ ਜਗ੍ਹਾ ਮਿਲੀ ਆ, ਉਹ ਕਿੰਨੀ ਦੂਰ ਆ ਗਏ ਹੈ ਆਪਾਂ
ਹੂੰ
ਬਾਈ। ਗੱਡੀ ਗਈ, ਉਹ ਦੇਖੋ ਪਾਰਕਿੰਗ, ਉਹ ਸਾਰੀ ਨਾ ਭਰੀ ਪੜੀ ਆ ਬਾਈ, ਯੋ ਪਾਰਕਿੰਗ
ਯਾਰ ਧਾਰ ਮਾਰ ਕੇ ਚਲਾਂ ਫਿਰ ਆਪਾਂ ਟੈਪ ਰਹਾਂਗੇ।
ਹੈ। ਹਾਂ, ਫਾਇਦਾ ਆ ਰਿਹਾ, ਬਾਥਰੂਮ ਕਰ ਰਹੇ, ਚਲੋ ਪਰਾਂ ਕਰ ਲੈ ਕੰਧ ਕੇ ਨੇੜਾ ਜਾਂ ਉਰਾ ਕਰ ਲਓ, ਹੋਰ ਪਰਾਂ ਫਿਰ ਦੁਖੀ ਹੋਵਾਂਗੇ। ਟੈਂਪੂ ਬਣ ਗਿਆ, ਟੈਂਪੂ ਮਾ ਚਲਾਂਗੇ। ਹੋਰ ਜਲਵਾ ਬਾਈ ਕਹਿ ਰਿਹਾ ਪੈਸੇ ਨਹੀਂ ਲੈਣੇ ਹੈ, ਕਹਿ ਰਿਹਾ ਫ੍ਰੀ ਸੇਵਾ ਹੈ। ਅੱਛਾ ਅੱਛਾ, ਇਹਨੇ ਨੇ ਲਵਾ ਰਕੇ ਬਾਈ ਪੋਟੈਟੋ ਗਰੋਵਰਸ ਵਾਲਿਆਂ ਨੇ। ਠੀਕ ਆ ਬਾਈ, ਠੀਕ ਆ। ਤੇ ਇੰਨੀ ਕੁ ਦੁਨੀਆ ਕੋਈ ਅੰਤ ਨਹੀਂ ਬਾਈ, ਆਪਾਂ ਤਾਂ ਲੱਖਾਂ ਮਾ ਜਿਸ ਤਰ੍ਹਾਂ ਕਹਿੰਦੇ ਕਰਾਂ ਬੰਦਿਆਂ ਦਾ ਤਾਂ ਮੈਨੂੰ ਪਤਾ ਨਹੀਂ ਕਿੰਨੇ ਹਜ਼ਾਰ ਹੋਣੇ, ਪਰ ਗੱਡੀਆਂ ਕਈ ਹਜ਼ਾਰ ਆ ਬਾਈ, ਅੱਠ ਦਸ ਹਜ਼ਾਰ ਗੱਡੀ ਹੋਣੀ ਹੈ। ਟੈਂਪੂ ਵੀ ਫ੍ਰੀ ਲਾ ਕੇ ਤੇ ਦੇਖ ਲੈ ਉਹ ਬਾਈ, ਉਹ ਤਾਂ ਬਾਈ ਟੈਂਪੂ ਮੰਗਾਏ ਦੇਖ ਲਓ, ਇੰਨੀ ਦੂਰ ਦੀ, ਇੰਨੇ ਦੂਰ ਦਾ ਨਾ ਕੋਈ ਅੰਤ ਨਹੀਂ ਬਾਈ। ਮੈਲ ਮਾਰਕੀਟ ਦੇਖੋ ਬਾਈ, ਇਹ ਵੀ ਰਿਕਾਰਡ ਤੋੜਾਗਾ ਮੇਲਾ ਬਾਈ, ਪੂਰੇ ਜਿਤਨੇ ਕਹਦੇ ਉਨੇ ਥੋੜੇ, ਸਾਰੇ ਰਿਕਾਰਡ ਤੋੜਨੇ ਇਸ ਮੇਲੇ ਨੇ ਬਾਈ। ਇੰਨੀ ਕੁ ਦੁਨੀਆ, ਇੰਨੇ ਕੁ ਜ਼ਿਮੀਦਾਰ ਵੀਰ, ਦੁਨੀਆ ਨਹੀਂ ਕਹਿ ਸਕਦਾ ਜ਼ਿਮੀਦਾਰ ਵੀਰ ਬਾਈ ਹੈਂ। ਕਿਆ ਪਤਾ ਕਿਆ ਚੀਜ਼ ਹੈ ਇਹ ਤਾਂ ਬਾਈ, ਕਿਆ ਕਿਆ ਚੀਜ਼ਾਂ ਆ ਰਹੀਆਂ। ਇਹ ਰਜਾੜ ਵਾਲਿਆਂ ਦਾ ਵਾ ਬਾਈ, ਸਪਰੇਅ ਵਾਲਾ। ਬਾਕੀ ਬਾਈ ਇਸਕੀ ਕੀਮਤ ਨਾ ਤਿੰਨ ਲੱਖ ਪਚੱਤਰ ਹਜ਼ਾਰ ਰੁਪਈਆ। ਇੱਧਰ ਪ੍ਰੀਤ ਕੇ ਵੀ ਟਰੈਕਟਰ ਖੜੇ ਬਹੁਤ ਬਹੁਤ ਤੇਰੇ। ਹਾਂ ਬਈ ਕਿਆ ਸਲਾਹ ਆ, ਦਵਾਵਾਂ ਤੈਨੂੰ ਪ੍ਰੀਤ? ਫੋਰ ਬਾਈ ਫੋਰ ਮੁਝੇ ਤੇ ਬਾਹਰ ਆ ਬਈ, ਕਿਸ ਚੀਜ਼ ਕੀ ਵੀਡੀਓ ਬਣਾਵਾਂ, ਕਿਸ ਚੀਜ਼ ਕੀ ਛੋੜਾਂ ਬਾਈ, ਕਿਉਂਕਿ ਇੰਨੀ ਕੁ ਜ਼ਿਆਦਾ ਜ਼ਿਮੀਦਾਰ ਆ ਘੇਰੇ ਹੋਏ ਬੰਦਿਆਂ ਨੇ। ਦੇਖੋ ਬਾਈ ਲੈ ਬਾਈ, ਇਹ ਹਮਾਰੇ ਬੰਦੇ ਕੀ ਨਾ ਫੇ ਫੇਵਰੇਟ ਚੀਜ਼ ਹੈ ਉਹ ਮੇਸ਼ੀ
ਟਰੈਕਟਰ ਆ ਰਿਹਾ ਦੋ ਸੌ ਚੁਰੰਜਾ।
ਉਹ ਲਿਏ ਜੇ ਲੈਣਾ ਭੈਣ ਚ ਦਾ ਗਿਆ ਆਪਣੀ।
ਹੈ ਦੋ ਸੌ ਇਕਤਾਲੀ, ਕਿੱਡਾ ਛੋਟਾ ਜਿਹਾ ਹੈ ਨਾ, ਮਲੂਕ ਜਿਹਾ ਟਰੈਕਟਰ ਆ। ਦੇਖੇ। ਹੂੰ, ਪੁਰਾਣੇ ਮਾਡਲ ਮਾਈ ਪਤਾ ਨਹੀਂ ਆਵਾ ਨਹੀਂ ਆਵਾ ਇਹ। ਬਾਕੀ ਫੋਰ ਬਾਈ ਫੋਰ ਖੜਿਆ ਬਾਈ।
ਉਹ ਚੱਲ ਰਹੀ ਆਫਰ ਰਿੰਕੂ ਵਾਲੇ ਦਾ।
ਇਸ ਪਾ ਦੋ ਸੌ ਚੁਰੰਜਾ ਵਾ ਕਿੰਨੇ ਐਚ ਪੀ ਆਇਓ? ਪੰਜਾਹ ਐਚ ਪੀ। ਅੱਛਾ, ਬਾਕੀ ਬਾਈ ਹੋਰ ਵੀ ਇੰਪਲੀਮੈਂਟ ਖੜੇ ਆ, ਗੁਰਬਾਜ ਕੇ ਖੜੇ ਬਾਈ। ਬਾਕੀ ਨਾ ਐਸੇ ਮੇਲੇ ਵੀ ਐਸੇ ਮੇਲੇ ਨਾ ਆਪ ਅੱਖੀਂ ਦੇਖਣੇ ਕੇ ਵਧੀਆ ਸਵਾਦ ਆਵਾ। ਜਿਹੜਾ ਆਪਾਂ ਵੀਡੀਓ ਵੂਡੀਓ ਮੈਂ ਸੋਚਾਂ ਨਾ ਵੀਡੀਓ ਮੈਂ ਹੀ ਦੇਖ ਲੈਂਗੇ, ਵੀਡੀਓ ਮੈਂ ਨਹੀਂ ਇੰਨਾ ਸਵਾਦ ਆਉਂਦਾ ਜਿੰਨਾ ਆਪ ਖੁਦ ਦੇਖ ਕੇ ਸਵਾਦ ਆਵਾ। ਹੈਂ, ਅੱਛਾ, ਡੀਜ਼ਲ ਪੰਪ ਵਾਲਾ ਹੈ।
ਆਰ ਕੇ ਪੰਪ ਵਾਲਾ
ਓਕੇ ਬਾਈ,
ਕਿਹਾ ਤਾਂ ਹੈਗਾ, ਇਹੀ ਨਹੀਂ ਮੰਨਿਆ।
ਚਲੋ ਜਗ੍ਹਾ ਖੁੱਲੀ ਡੁੱਲੀ ਆ ਬਾਈ, ਇਸ ਕਰਕੇ ਨਾ ਜ਼ਿਆਦਾ ਭੀੜ ਭੜੱਕਾ ਵੀ ਨਹੀਂ ਹੈ, ਐਨ ਵਧੀਆ ਕੰਮ ਆ। ਬਸੰਤ ਛੋਟੀ ਛੋਟੀ ਸਟਾਲਾਂ ਹੀ ਬਹੁਤ ਲੱਗੀ ਹੋਈ, ਬੜੀ ਬੜੀ ਨੇ। ਦੇਖੋ ਮੇ ਮਾਸ਼ੀਓ ਕੰਪਨੀ ਕੇ ਬਾਈ, best of the best product ਮਾਸ਼ੀਓ ਕੇ ਬਾਈ। ਸੁਪਰ ਸੀਡਰ ਹੋ ਗਿਆ ਜਾਂ ਰੂਟਾਵੇਟਰ ਹੋ ਗਿਆ ਬਾਈ। ਅੱਛਾ, ਨੇੜਾ ਤੇੜਾ ਤਾਂ ਨਹੀਂ ਕਿ ਡੀਲਰਸ਼ਿਪ ਹੀ ਨਹੀਂ ਹੈ। ਜੇ ਬੰਦਾ ਹਰੇਕ ਬੰਦਾ ਸੋਚਾ ਨਾ ਮੈਸ਼ੀਓ ਕੰਪਨੀ ਦਾ ਉਹ ਲੈ ਲੂੰਗਾ, ਮੈਂ ਵਾਹ ਲੈ ਲੂੰਗਾ, ਡੀਲਰਸ਼ਿਪ ਹੀ ਨਹੀਂ ਹੈ ਬਾਈ। ਪਤਾ ਨਹੀਂ ਕਿਆ ਚੱਕਰ ਆ। ਮੈਸ਼ੀਓ ਨੂੰ ਇਸ ਚੀਜ਼ ਦਾ ਧਿਆਨ ਦੇਣਾ ਚਾਹੀਦਾ, ਡੀਲਰਸ਼ਿਪ। ਜੇ ਡੀਲਰਸ਼ਿਪ ਵੱਧ ਜਾ ਨਾ ਬਾਈ, ਬਹੁਤ ਫਰਕ ਪੜਦਾ ਇਸ ਮਾ। ਇਹ ਡੀਲਰਸ਼ਿਪ ਹੀ ਨਹੀਂ ਵਧਾ ਰਹੇ ਬਾਈ। ਕੁਬੋਟਾ। ਬਾਕੀ ਬਾਈ ਜਿਸ ਤਰ੍ਹਾਂ ਜਿਸ ਤਰ੍ਹਾਂ ਤੁਹਾਨੂੰ ਪਤਾ ਲੇਬਰ ਕੀ ਬਹੁਤ ਘਾਟ ਚੱਲਦੀ ਜਾ ਰਹੀ ਆ, ਲੇਬਰ ਕੀ ਦੇ ਘਾਟ ਦੇ ਬਚਣੇ ਕੇ ਮਾਰੇ ਬਾਈ ਉਹ ਮਸ਼ੀਨਾਂ ਆ ਗਈ ਨਵੀਂ, ਆਪਾਂ ਨੇ ਦੇਖੀ ਵੀ ਹੈ ਵੀਡੀਓ ਮਾ, ਬਹੁਤ ਸਾਰੇ ਵੀਰਾਂ ਨੇ ਵੀ ਲੈ ਰੱਖੀ ਮਸ਼ੀਨਾਂ। ਦੇਖੋ ਕੁਬੋਟਾ ਕੀ ਮਸ਼ੀਨ ਆ ਬਾਈ, ਜੀਰੀ ਲਾਣੇ ਵਾਲੀ। ਇਹ ਕੁਬੋਟਾ ਕੇ ਟਰੈਕਟਰ ਖੜੇ, ਕੁਬੋਟਾ ਕੇ ਟਰੈਕਟਰ ਨੇ ਇੰਨੀ ਮਾਰਕੀਟ ਨਹੀਂ ਕਰੀ ਹੈ। ਇਹ ਨੋਜ਼ਲਾਂ ਬਾਈ ਇਸਕੀ। ਬਾਕੀ ਇੱਕ ਸਪਰੇਅ ਮੁੰਬਰ ਵੀ ਖੜਿਆ ਬਾਈ। ਹੂੰ ਹੂੰ ਬਾਕੀ ਬਾਈ ਅੰਦਰ ਵੀ ਦੇਖਾਂ ਕਿਆ ਕੁਛ ਆ, ਕਿਉਂਕਿ ਅੰਦਰ ਡਾਕਟਰਾਂ ਦੀ ਟੀਮਾਂ ਜਿਹੜਾ ਸਾਰਾ ਕੁਝ ਸਮਝਾ ਰਹੇ ਆ, ਦੱਸ ਰਹੇ ਆ ਬਾਈ। ਉਹ ਇੱਥੇ ਦੇਖ ਪਰਮਾਤਮਾ ਨੂੰ ਕਿਹਾ ਵੀਰੇ।
ਬੇਸ਼ੱਕ ਮਹਿਕਮੇ ਦੀ ਜ਼ਿੰਮੇਵਾਰੀ ਆ ਕਿ ਕਿਸਾਨ ਨੂੰ ਜੋ ਚੀਜ਼ ਉਹਦੀ ਲੋੜ ਹੈਗੀ ਉਹੀ ਮਿਲੇ, ਉਹਨੂੰ ਬਿਨਾਂ ਉਹਨੂੰ ਕੋਈ ਵਾਧੂ ਚੀਜ਼ ਨਾ ਮਿਲੇ। ਉਹਨੂੰ ਕਰ ਲਈ ਗਈ, ਕਿਉਂਕਿ ਜਦੋਂ ਤੁਸੀਂ ਦੁਕਾਨ ਦੀ ਚੈਕਿੰਗ ਕਰ ਰਹੇ ਸੀ, ਉਹਦਾ ਰਿਕਾਰਡ ਵੇਖਣਾਗਾ ਵੀ ਕੀ ਉਹਨੇ ਬਿੱਲ ਕੱਟੇ ਹੈਗੇ। ਜੇ ਇੱਕ ਕਿਸਾਨ ਨੂੰ
ਭੈਣ ਚੋ ਅਸੀਂ ਤਾਂ ਵਿਆਹਾਂ ਦੀ ਰੋਟੀ ਮਿਲਦੀ ਹੈ। ਪੂਰੇ ਵੱਟ ਕੱਢ ਰਹੇ ਬਾਈ ਹਰੇਕ ਚੀਜ਼ ਕੇ। Thank you ਆ ਸਾਰੇ ਪੋਟੈਟੋ ਗਰੋਵਰਸ ਗਰੁੱਪ ਦਾ ਬਾਈ, ਵਿਸ਼ੇਸ਼ ਸਨਮਾਨ ਕਰੇ ਜਿਹੜੇ ਇੰਨੇ ਦੁਨੀਆ ਮਾ ਵੀ ਆਪਾਂ ਨੂੰ। ਚਲੋ ਅੱਛੀ ਗੱਲ ਆ ਬਾਈ, ਇੰਨੇ ਯੋਗਾ ਹੈ ਤਾਂ ਹੈ ਨਹੀਂ ਜਿੰਨੇ ਯੋਗਾ ਕਰਦੀ ਆ ਬਾਈ। YouTube ਸਾਰੀ ਸਾਰੀ ਮਿਹਰਬਾਨੀ ਆ ਬਾਈ। ਬਾਕੀ ਬੰਦੇ ਨਹੀਂ ਮਿਲ ਰਹੇ ਮੈਨੂੰ ਮੇਰੇ ਕਹਾਂ ਆ, ਕਿਉਂਕਿ ਫੋਨ ਨਹੀਂ ਮਿਲ ਰਿਹਾ ਔਰ ਫੋਨ ਕੀ ਬੜੀ ਦਿੱਕਤ ਆ ਰਹੀ ਆ, ਇੰਨੀ ਕੁ ਦਿੱਕਤ ਆ ਕੋਈ ਅੰਤ ਨਹੀਂ ਬਾਈ। ਫੋਨ ਨਹੀਂ ਮਿਲ ਰਿਹਾ, ਨਾ ਨੈਟਵਰਕ ਚੱਲ ਰਿਹਾ, ਨਾ ਫੋਨ ਮਿਲ ਰਿਹਾ ਬਾਈ। ਉਰਾ ਸਾਰਾ ਕੁਛ ਆ ਸਾਧੂ ਫਾਰਮ ਵਾਲਿਆਂ ਬਾਈ, ਸਾਧੂ ਸਿੰਘ ਵਾਲਿਆਂ ਸੰਗਰੀਆਂ। ਦੇਖੋ ਗੱਡੀ ਬੜੀ ਹੈਰੋਂ ਆ। ਮੈਂ ਪਹਿਲਾਂ ਨਾ ਕੋਈ ਲਿਫਾਫਾ ਲਵਾਂ ਜਿਹੜਾ ਇਸ ਨੂੰ ਪਾ ਸਕੂੰ, ਕੋਈ ਲਿਫਾਫਾ ਦੇਖੂਆਂ ਕਿਸੇ ਬਾਤ ਮਿਲ ਜਾ ਯਾਰ, ਕੈਰੀ ਬੈਗ ਸਾ ਲਿਫਾਫਾ ਕਿਆ ਕਹਿ ਰਿਹਾ ਮੈਂ, ਕੈਰੀ ਬੈਗ ਮਿਲ ਜਾ ਕਿਸੇ ਨਾ ਕਿਸੇ ਬਾਤ ਮਿਲਾਗਾ ਜ਼ਰੂਰ। ਇੱਧਰ ਮੁੰਡੇ ਗਰੁੱਪ ਵਾਲਿਆਂ ਨੇ ਲਾ ਰੱਖਿਆ ਬਾਈ, ਦੇਖੋ ਕਿੰਨੀ ਸੋਹਣੀ ਟਰਾਲੀ ਬਣਾ ਰੱਖੀ ਬਾਈ। ਇੱਧਰ ਮੰਜਾ ਲਾ ਰੱਖਿਆ। ਬਾਕੀ ਬਾਈ ਪੂਰਾ ਰਸ਼, ਇਹ ਹੋਲੈਂਡ ਗਿਆ ਬਾਈ, ਦੇਖੋ ਚੈੱਕ ਕਰੋ। ਇੱਕ ਉਹ ਝੋਟਾ ਖੜਿਆ ਬਾਈ, ਭੈਣ ਚੋ ਕਿਆ ਰਾਖਸ਼ ਖੜਿਆ ਰੱਖਿਆ। ਇਹ ਦੇਖੋ ਟਰੈਕਟਰ ਇਹ ਲੈ ਪਕੜੇ। ਬਾਕੀ ਨਾ ਬਾਈ ਵੀਡੀਓ में छोटा ਜਿਹਾ लगा ट्रैक्टर, रियलिटी में बहुत बड़ा ट्रैक्टर भाई। कि भाई अंदर भी ना इसके सिस्टम बहुत तगड़ा है देखो। ਚਲੋ ਬਾਈ ਬਹੁਤ ਪੰਜ ਤੋਂ ਸਟੈਪਾਂ ਦੇਖੋ ਬਾਈ, ਇੱਕ ਦੋ ਤਿੰਨ ਚਾਰ, ਪੰਜਵੀਂ ਜਗ੍ਹਾ ਵੜ ਕਾ ਜਾ ਕੇ ਟਰੈਕਟਰ ਦੇਖਣਾ ਪੜਾ। ਉਹ ਵੇਟ ਦੇਖੋ ਕਿੰਨਾ ਵੜ ਰਿਹਾ ਹੈ
ਬਾਈ ਆ, ਬਾਈ ਆ।
ਬਾਈ। ਆ ਇੱਕ ਕਿੰਨੀ ਕੀ ਆ, ਪੰਤਾਲੀ ਕਿਲੋ ਕੀ ਹੈ, ਪੰਤਾਲੀ ਨੂੰ ਬਾਈ ਗੱਲ ਭਾਅ ਕਰ ਰਿਹਾ। ਕਿੰਨਾ ਹੋ ਗਿਆ ਦੇਖੇ ਕੱਢੇ ਫੋਨ, ਤੁਹਾਨੂੰ ਦਿਖਾਵਾਂ ਕਿੰਨਾ ਵੇਟ ਲੱਗ ਰਿਹਾ ਇਸਕੇ ਅੰਦਰ ਬਾਈ।
ਬਾਈ ਗੁਣਾ ਪੰਤਾਲੀ,
ਟਰੈਕਟਰ ਕਰਨਾ ਵਜਨ
ਨੌ ਕੁਇੰਟਲ ਹੈ, ਨੌ ਕੁਇੰਟਲ ਗਿਆ, ਦਸ ਕੁਇੰਟਲ ਹੋ ਗਿਆ। ਨੌ ਸੌ ਨੱਬੇ ਕਿਲੋ ਆ, ਨੌ ਸੌ ਨੱਬੇ ਕਿਲੋ, ਨੌ ਸੌ ਨੱਬੇ, ਦਸ ਕੁਇੰਟਲ। ਇਹ ਵੀ ਹੋ ਗਿਆ ਅੱਠ ਦਸ ਕੁਇੰਟਲ, ਦਸ ਕਿਲੋ ਕਿਲੋ ਦਸ ਕੁਇੰਟਲ ਵੇਟ ਅੱਗਾ ਲੱਗ ਰਿਹਾ ਬਾਈ।
दस मान का चल।
ਪੰਜ ਕੁਇੰਟਲ ਤੋਂ ਮਾਨੇ ਬੁਲਾ ਰਹੇ।
ਬਾਕੀ ਬਾਈ ਅੱਜ ਕੱਲ ਜ਼ਿਮੀਂਦਾਰਾਂ ਦੀ ਸਹੂਲਤ ਵਾਸਤੇ ਬਹੁਤ ਚੀਜ਼ਾਂ ਕਰਦੀ, ਏਸੀ ਕੈਬਨ ਕਰਦੀ ਸਾਰੀ ਚੀਜ਼ਾਂ, ਚਾਹੇ ਟਰੈਕਟਰ ਹੋ ਗਿਆ ਚਾਹੇ ਕੰਬਾਈਨ ਹੋ ਗਈ, ਸਾਰੀ ਚੀਜ਼ਾਂ ਇਸੀ। ਬਾਕੀ ਇਹ ਫੋਰ ਬਾਈ ਫੋਰ ਆ ਬਾਈ, ਇਸਕਾ ਹਿੱਸਾ ਵੀ ਅੱਗੇ ਲੱਗ ਰਿਹਾ। ਬਾਕੀ ਅੱਗੇ ਚਲਾਂ, ਹੋਰ ਕੁਝ ਦਿਖਾਵਾਂਗੇ ਤੁਹਾਨੂੰ। ਰੰਗ ਮੇਲਾ ਕਿਹੜੀ ਕੰਪਨੀ ਹੈ?
ਫਾਰਮ ਟਰੱਕ ਸੱਠ।
ਫਾਰਮ ਟਰੱਕ ਸੱਠ, ਫਾਰਮ ਟਰੱਕ ਐਗਰੀਜ਼ੋਨ ਔਰ ਫਾਰਮ ਟਰੱਕ ਇੱਕ ਕੋਲੈਬੋਰੇਸ਼ਨ ਮੈਂ ਹੀ ਖੜੇ ਆ ਟਰੈਕਟਰ ਦੋਨਾਂ ਕੇ ਬਾਈ। ਬਾਕੀ ਇਨਕਾ ਇਹ ਟਰੈਕਟਰ ਨਾ ਬਹੁਤ ਸੇਲ ਹੋ ਰਿਹਾ, ਮਸ਼ਹੂਰ ਵੀ ਹੋ ਰਿਹਾ ਬਾਈ। ਇਹ ਉਨਤਾਲੀ ਪਤਾ ਨਹੀਂ ਪੰਤਾਲੀ ਆ, ਹਾਂ ਫੋਰ ਬਾਈ ਫੋਰ। ਬਾਕੀ ਫਾਰਮ ਟਰੱਕ ਦੱਸਾਂ ਬਾਈ, ਉਸ ਆ ਗਿਆ ਕਬੋਟਾ ਪਾ ਗਿਆ। ਕਬੋਟਾ ਨੇ ਬਹੁਤ ਸਾਰੇ ਸੁਧਾਰ ਕਰਦੀ ਇਸਕੇ ਅੰਦਰ, ਉਹ ਕਰਦੀ ਆ ਉਹ ਕਰਦੀ ਆ। ਬਟ ਫਾਰਮ ਟਰੱਕ ਦੀ ਨਾ ਸਭ ਤੋਂ ਜਿਹੜੀ ਉਹ ਆਇਆ ਨਾ ਛੋਟ, ਮਤਲਬ ਜਿਹੜੀ ਸ਼ੁਰੂ ਤੋਂ ਇਸਮਾ ਕਮੀ ਰਹੀ ਹੈ ਇੱਕ, ਉਹ ਕਮੀ ਹੈ ਟਰੈਕਟਰ ਕੀ ਗਰਾਊਂਡ ਕਲੀਅਰੈਂਸ। ਇਹ ਦੇਖੋ ਨੀਵਾਂ ਬਹੁਤ ਆ ਬਾਈ, ਨੀਵਾਂ ਬਹੁਤ ਹੋਣੇ ਯਾਰ ਕਰ ਹਨਾ, ਬਹੁਤ ਕੰਮ ਵਾ ਹੋਵਾ। ਬਾਕੀ ਉੱਪਰ ਦਾ ਟਰੈਕਟਰ ਵਾ ਹੋ ਗਿਆ, ਹਾਈ ਲੋ ਮੀਡੀਅਮ ਹੋ ਗਿਆ। ਉਹ ਪਹਿਲਾਂ ਇਨਕੇ ਝੋਟਾ ਗੇਅਰ ਫੋਟਾ ਗੇਅਰ ਲਾ ਦਈਏ ਤੇ ਉਸਮਾ ਕੰਮ ਥੋੜਾ ਜਿਹਾ ਖਰਾਬ ਹੋ ਗਿਆ ਦਾ। ਬਾਕੀ ਗੇਅਰ ਨੋਬ ਯਾਰ ਬੜੇ ਤਕੜੇ ਬਣਾ ਦੇ ਇਸਕੇ, ਗੱਡੀ ਜਿਸ ਤਰ੍ਹਾਂ ਗੇਅਰ ਪੜ ਰਹੇ ਆ। ਬਾਕੀ ਕਿਸੇ ਵੀ ਕੰਪਨੀ ਵਿੱਚ ਕੋਈ ਚੀਜ਼ ਆ ਜਾ ਯਾਰ, ਫਰਕ ਤਾਂ ਪੜੀ ਆ।
ਐ ਨਹੀਂ ਉਹ ਭੈਣ ਚੋ ਗੇਰ ਦੇਖ ਕਾਂ ਚੜਾਵਾਂ ਵੜਨੇ ਨੂੰ ਪਹਿਲੇ ਲਾ ਰਹੇ ਕਿਤਨੇ ਉੱਚਾ।
ਹੈਂ ਉਹ ਗੇਅਰਾਂ ਕੀ ਪਾ ਕੇ ਦੇਖ ਕਿੰਨੇ ਗੇਅਰ ਪੜ ਰਹੇ ਕਿਹੜੇ ਤਰੀਕੇ ਦੇ ਆ। ਇਹ ਤਾਂ ਆਈ ਪੀ ਟੀ ਓ ਵਾਲਾ ਯਾਰ, ਇਹ ਚੀਜ਼ ਬਹੁਤ ਸਮੂਥ ਹੈ ਇਸਕੀ। ਇਹ ਦੇਖੋ ਬਾਈ ਸਿਸਟਮ ਸਾਰਾ ਆਇਆ, ਡੰਗਰਾਂ ਵਾਲੇ ਵੀ ਸਾਰੇ ਬਾਈ ਆਏ ਨਾ ਜਿਹੜੇ ਕੈਲਸ਼ੀਅਮ ਵਗੈਰਾ ਵਿੱਚ ਆਏ ਆ।
ਤੇ ਆ ਗਿਆ ਡਿਊਟ ਫਾਰਮ ਆ, ਇੱਕ ਡਿਊਟ ਫਾਰਮ।
ਡਿਊਸ ਫਾਰਮ, ਡਿਊਟ ਨਹੀਂ, ਡਿਊਟ ਤਾਂ ਦਾਰੂ ਆਏ ਕਰਦੀ ਹੈ ਨਾ ਪਹਿਲਾਂ, ਹੈ ਨਾ? ਇਹਨੂੰ ਪਤਾ, ਇਹਨੂੰ ਕਹਿ ਰਿਹਾ ਮੈਂ, ਡਿਊਟ ਦਾਰੂ ਨਹੀਂ ਆਏ ਕਰਦੀ ਹੈ। ਰਿੰਕੂ, ਰਿੰਕੂ ਪੁਰਾਣਾ ਖਿਡਾਰੀ ਹੈ, ਰਿੰਕੂ ਨੂੰ ਪਤਾ ਹੋਣਾ, ਆਪਾਂ ਨੂੰ ਤਾਂ ਕਿਆ ਪਤਾ। ਡਿਊਸ ਫਾਰਮ ਚੈੱਕ ਕਰੋ ਬਾਈ। ਬਾਕੀ ਬਾਈ ਵਾਸ਼ਰ, ਇਹ ਇਹ ਤਕੜੇ ਵਾਸ਼ਰ ਇੱਕ ਤਾਂ ਆਪਣੇ ਘਰਾਂ ਵੀ ਲੱਗ ਰਹੇ, ਚਲੋ ਹੋਰ ਤਰ੍ਹਾਂ ਕੇ ਆ ਨਾ ਜਿਹਨੇ ਮਸ਼ੀਨਾਂ ਮਸ਼ੀਨਾਂ ਠੀਕ ਆ ਇਸ ਵਾਰ। ਦੋ ਐਚ ਪੀ ਕੀ ਮਸ਼ੀਨ ਹੈ, ਇੱਕ ਐਚ ਪੀ ਕੀ ਹੋਣੀ ਹੈ ਨਾ। ਹੂੰ ਇਹ ਬੜਾ ਪੰਪ ਹੈ ਇਸਕਾ ਬਾਈ, ਇਸ ਪੰਜਾਹ ਮੀਟਰ ਇਹ ਵੀ ਹੋਣਾ ਸਿਸਟਮ।
ਨਿਊ ਚਲੋ ਬ੍ਰੇਕ ਸਾਰਾ ਕਰਨੇ ਕੀ ਜੁਗਾੜ। ਬਾਕੀ ਬਾਈ ਟਰਾਲੀਆਂ ਵੀ ਬਹੁਤ ਫਰਮਾਂ ਬਣਾਉਣ ਲੱਗੀ ਹੈ ਨਾ, ਟਰਾਲੀਆਂ ਹੀ ਟਰਾਲੀਆਂ ਹੋ ਗਈ, ਦੇਖ ਲੈ ਕਿੰਨੀ ਹੋ ਗਈ। ਅੱਛਾ ਛੋਟੀ ਟਰਾਲੀ ਦਾ ਰਿਵਾਜ ਨਹੀਂ ਰਿਹਾ ਹੈ ਨਾ, ਬੜੀ ਟਰਾਲੀ ਦਾ ਹੀ ਹੋ ਗਿਆ ਬਾਈ। ਓਪਨ ਆਫਟਰ ਛੇ ਪੀ ਐਮ, ਛੇ ਵਜੇ ਦੇ ਬਾਅਦ ਖੋਲੋ ਕਰੇ। ਬਾਕੀ ਬਾਈ ਸਾਰੀ ਕੰਪਨੀ ਅੱਜ ਇਹੋ ਸ਼ੁਕਰ ਹੈਗਾ ਉਹਦਾ ਮੀਂਹ ਨਹੀਂ ਆਇਆ ਬਾਈ।
ਉਹ ਨਹੀਂ ਮਾਰਾ ਪੂਰਾ ਵੀ ਹੈ ਕਰਦਾ ਸ਼ਕਤੀਮਾਨ ਵਾਲੇ ਮੈਂ।
ਸ਼ਕਤੀਮਾਨ ਆਇਆ ਨਹੀਂ ਉਹ, क्या पता आ जा आने ही क्या हो रहा। बाकी इधर भाई करतार ट्रैक्टर्स खड़े, करतार कंबाइन खड़ी है भाई, किसी चीज़ का कोई वाह नहीं है भाई अंत। ਬਾਕੀ ਮੀਂਹ ਦੇ ਵਿਚੋਰ ਹੈਗਾ, ਮੀਂਹ ਮੇਲੇ ਮਾ ਜਿੱਦਾਂ ਹੈ ਤਾਂ ਰੌਣਕ ਔਖਾ ਹੋ ਜਾਂਦਾ ਸਾਰੇ ਚੀਜ਼ ਦਾ ਬਾਈ। ਇਹ ਦੇਖੋ ਬਾਈ ਸੋਲਾਂ ਲੱਖ ਪੰਤਾਲੀ ਹਜ਼ਾਰ ਗਲੋ ਟਰੈਕ ਅੱਠ ਲੱਖ ਸੱਤਰ ਹਜ਼ਾਰ ਰੁਪਈਆ। ਬਾਕੀ ਟਾਈਮ ਬਾਈ ਚਾਰ ਵੱਜ ਗਏ, ਬੰਦੇ ਵੀ ਘੁੰਮ ਘੁੰਮ ਕੇ ਥੱਕ ਗਏ, ਕਹਿ ਰਹੇ ਚਲਾਂ ਬਾਈ। ਕਿੱਧਰ ਗਏ ਭਾਵੇਂ ਬੰਦੇ?
ਨਾ ਨਾ ਬਸ।
ਹੂੰ ਹੂੰ ਦੇਖ ਲਿਆ ਮੇਲਾ, ਚਲਾਂ ਬਾਈ। ਇਹ ਵੀ ਟੈਂਪੂ ਢੂੰਡਣਾ ਪੜਾਗਾ ਪਹਿਲਾਂ ਤਾਂ।
ਉਹ ਦੇ ਟੈਂਪੂ ਸਾਰਾ ਪੁੱਠੀ ਸੀਟਾਂ ਲਾ ਰਹੀ ਪਿੱਛੇ ਨਾ।
ਥਾਰ ਕਾ ਕਿਆ ਬਣਾ ਰੱਖਿਆ ਬਾਈ। ਚੱਲ ਲੈਣ ਦੇ ਨਜ਼ਾਰੇ, ਪੁੱਠੀ ਬਣਾਓ ਸਿੱਧੀ ਲਾਓ।
ਉਸਕੀ ਆਏ ਨੇ ਐਮਐਲਏ ਵਾਲੀ ਆਇਓ।
ਹੂੰ ਆਓ ਐਮਐਲਏ ਕੀ ਸਿਕਿਉਰਿਟੀ ਹੋਣੀ। ਪਹਿਲਾਂ ਤਾਂ ਦੇਖ ਲਿਆ ਵੀ ਗੱਡੀ ਲੱਭਣੀ ਦੁੱਬਰ ਹੋ ਜਾਏਗੀ ਬਾਈ, ਇੰਨੀ ਦੂਰ ਕਹਾਂ ਜਾ ਹੋਆਗਾ ਬਾਈ। ਬਾਕੀ ਬਹੁਤ ਸਾਰੇ ਯੂਟਿਊਬਰ ਵੀਰ ਮਿਲੇ, ਪਰ ਫੋਟੋ ਵੀਡੀਓ ਬਣਾਉਣੇ ਦਾ ਟਾਈਮ ਨਹੀਂ ਲੱਗਿਆ ਕਿਉਂਕਿ ਇੰਨਾ ਜ਼ਿਆਦਾ ਇਕੱਠ ਦਾ ਨਾ ਕੋਈ ਅੰਤ ਨਹੀਂ ਬਾਈ। ਬਾਕੀ ਉਹ ਬਾਈ ਗੱਡੀ ਖੜੀ ਆ ਮੰਡ ਵਾਲੇ ਕੀ, ਇਹ ਵੀ ਬਾਈ ਮਿਲਿਆ ਦਾ, ਬਹੁਤ ਨਾਈਸ ਬੰਦੇ ਸਾਰੇ, ਇੰਨੇ ਨਾਈਸ ਬੰਦੇ ਨਾ ਸੰਧੂ ਫਾਰਮ ਵਾਲੀ ਵਾਲੇ, ਬਹੁਤ ਸਾਊ ਬੰਦੇ ਵਿਚਾਰੇ, ਬੁਰੇ ਪ੍ਰੇਮ ਪਿਆਰ ਗੱਲ ਮਿਲੇ। ਇਹਨੂੰ ਕਹਿੰਦੇ ਬਿਠਾ ਲੈਣਾ ਕਹਿੰਦੇ ਯਾਰ,
ਚੱਲ ਨਾ ਟੈਂਪੂ ਆ ਰਿਹਾ ਅੱਗਾ।
ਟੈਂਪੂ ਆ ਰਿਹਾ ਹੋਰ ਕਿਆ। ਕਿਸੇ ਗੱਲ ਬੈਠ ਬੂਟ ਕਾ ਜਾਣਾ ਪੜਾਗਾ। ਜਿੰਦੇ ਵਾਰੀ ਵੀ ਮਿਲ ਗਿਆ ਤਾਂ ਬਾਈ, ਆਂਦੇ ਵਾਰੀ ਵੀ ਮਿਲ ਗਿਆ। Thank you ਭਰਾ। ਆ ਹਾਏ ਸ਼ੁਕਰ ਆ ਬਾਈ, ਗੱਡੀ ਤੱਕ ਤਾਂ ਪਹੁੰਚ ਹੋਵਾਂਗੇ ਬਾਈ। ਕਰਾਂ ਨਾ ਘੱਟੋ ਘੱਟ ਵੀ ਦਸ ਪੰਦਰਾਂ ਟੈਂਪੂ ਆ ਜਿਹੜੇ ਫ੍ਰੀ ਆਫ ਕੋਸਟ ਚੱਲ ਰਹੇ ਹੈ।
पंद्रह इधर पंद्रह उधर।
ਅੱਛਾ ਤੀਹ ਟੈਂਪੂ ਲਾ ਰਖੇ ਬਾਈ, ਕਰ ਫ੍ਰੀ ਚੱਲ ਰਹੇ, ਫ੍ਰੀ ਛੋੜ ਰਹੇ ਬਾਈਆਂ ਸਾਰਿਆਂ ਨੂੰ। ਆਪਣੀ ਗੱਡੀ ਉਹ ਖੜੀ ਪਿੱਛੇ। ਬਾਕੀ ਬਾਈ ਮੈਪ ਪੂਰਾ ਲਾਲ ਦਿਖਾ ਰਿਹਾ, ਖੂਨੋਂ ਖੂਨ ਕਰ ਦਿਆ ਮੈਪ ਨੇ ਤਾਂ ਨਾ।
हम्म
ਇਹ ਦੇਖੋ ਪਹਿਲਾਂ ਬਾਈ ਜਮੀ ਬਿਲਕੁਲ ਜਗ੍ਹਾ ਨਹੀਂ ਸੀ ਗੱਡੀ ਲਾਣੇ ਕੀ, ਇਹ ਵੀ ਜਗ੍ਹਾ ਬਣ ਗਈ ਹੈ ਨਾ ਥੋੜੀ ਥੋੜੀ।
ਉਸ ਟਾਈਮ ਆਣਾ ਜੀ ਨਾ।
ਹੂੰ ਆਣਾ ਹੀ ਆਪਾਂ ਨੂੰ ਇਸ ਟਾਈਮ ਚਾਹੀਦਾ ਤਾ, ਥੋੜਾ ਜਲਦੀ ਆ ਗਏ।
सिद्ध हो गया चार बजे।
ਮੇਲੇ ਵਗੈਰਾ ਮੈਂ ਤੁਹਾਨੂੰ ਬਾਈ ਦੋ ਵਜੇ ਤੋਂ ਬਾਅਦੋਂ ਬਾਅਦ ਆਵਾ, ਤਿੰਨ ਵਜੇ ਤੇ ਵੀ।
ਸਾਰਾ ਭਰਿਆ ਭਰਿਆ ਬੁਰਾ ਹਾਲ। ਨੇ ਕਿਸ ਤਰ੍ਹਾਂ ਖੜੀ ਗੱਡੀਆਂ। ਉਹ ਬੜਾ ਮੇਲਾ ਸਾਹਮਣੇ ਪੈਲਸ ਆ ਬਾਈ, ਉਹ ਸਾਹਮਣੇ। ਕਿ ਬਾਈ ਜਾਂਦੇ ਹੋਏ ਹਮ ਬਾਹਰੋਂ ਬਾਹਰ ਗਏ ਦਰਾਏ ਵਾਲੇ ਰੋਡ ਨੂੰ, ਆਂਦੇ ਹੋਏ ਮੈਂ ਆਪਣੇ ਸਿੱਧਾ ਅੰਦਰੋਂ ਅੰਦਰ ਕੱਢ ਦਈਏ ਤੇ ਹਮ ਨਿਕਲਾਂਗੇ ਸ਼ੇਰਾਂ ਵਾਲੇ, ਪਤਾ ਨਹੀਂ ਕਿਆ ਸ਼ੇਰ ਮਾਜਰਾ ਚੌਂਕ ਆ ਬਾਈ ਉਹ। ਪੁਲਿਸ ਨੇ ਰੋਕ ਲਈਏ।
ਹੂੰ
ਕੈਮਰਾ ਨੀਚੇ ਕਰ ਲਵਾਂ।
ਸਿਰ ਦੁਖਣ ਲੱਗਿਆ, ਬੰਦੇ ਕਹ ਰਹੇ ਚਾਹ ਪੀਣੀ ਆ। ਉਹ ਦੇਖੋ ਕਿੰਨਾ ਪਾਣੀ ਖੜਿਆ, ਬਰਸਾਤ ਸਾਰੀ ਜਗ੍ਹਾ ਹੈ ਨਾ ਅੱਜ ਕੀ।
ਹੂੰ
ਬਾਕੀ ਉਹ ਢਾਬਾ ਦਿਖਿਆ ਬਾਈ, ਚਾਹ ਪੀਵਾਂ ਇਸ ਪਾ ਬਾਈ। ਡਰਾਈਵਰ ਨੂੰ ਦੇ ਗੱਡੀ, ਮੈਂ ਚਲਾ ਬਾਈ, ਪਿੱਛੇ ਸਾਹ ਬੈਠਾਂਗੇ ਆਰਾਮ ਦੇ।
ਕਰ ਗਏ ਤੰਗ ਰੇ।
ਇਹਦੀ ਸੀਟਾਂ ਦਾ ਅੱਛਾ ਉਹ ਵੀ ਫਾਇਦਾ, ਰਿਕਲਾਈਨ ਹੋ ਜਾ ਨਾ ਪਿੱਛੇ ਦੇਖ ਕਿਸ ਤਰ੍ਹਾਂ ਹੋਗੀ।
ਹੋਰ
ਤੁਹਾਨੂੰ ਤਾਂ ਨਹੀਂ ਖੜੀ ਰੱਖੀਆਂ ਸੀਟਾਂ,
ਮੈਂ ਤਾਂ ਖੜੀ ਰੱਖੀ
ਫੀਲਿੰਗ ਨਹੀਂ ਲਈ ਹੈ। ਚਲ ਠੀਕ ਹੈ ਜੀ।
ਕਿਉਂ ਜੀ?
ਕੁਛ ਨਹੀਂ,
ਫੋਨ ਕੱਟ, ਫਿਰ ਬਤਾਵਾਂਗੇ ਤੈਨੂੰ।
ड्राइवर होली चलाना, स्पीड वाले बहुत खड़े हैं।
ਹਾਂ।
ਓਕੇ ਜੀ, ਓਕੇ।
हाँ नहीं, दो हज़ार रुपये तो ही देगा, मैं नहीं देने का।
ਮੈਂ ਤਾਂ ਜਾਊਂਗਾ, ਉਹਦੇ ਬਾਅਦ ਮੈਂ ਆਵਾਂਗਾ।
बाद में नहीं, अगले जल्दी ले ले। हाँ
ਆ ਮੈਨੂੰ ਹੋਲ ਪੜ ਕੇ ਕਹਿੰਦਾ ਸਾਢੇ ਬਾਈ ਸੌ ਕਾ ਦਿਖਾ ਰਹੇ ਆਨਲਾਈਨ ਤੋਂ।
अमन का भाई सौ का चलान होया, अमन का माची सा मर गया।
ਆਨਲਾਈਨ ਮੈਂ ਜ਼ਿਆਦਾ ਦਿਖਾਵਾਂ ਜੇ ਦੋ ਕਾ ਸਾਢੇ ਬਾਈ ਸੌ ਕਾ ਦਿਖਾਵਾਂ।
ਇੱਕੀ ਸੌ ਇੱਕ ਸਾਢੇ ਇੱਕੀ ਸੌ ਦਾ ਭਰਿਆ ਮੈਂ
क्यों पता क्या जगह दो हजार रुपये का तो हुआ, फिर उस पर जीएसटी भी लगाया, ये चक्कर हुआ ना।
ਹੂੰ ਹੂੰ
चलो